ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਤੇ ਮਤਲਬ ਅੰਮ੍ਰਿਤਸਰ ਗੁਰਦਾਸਪੁਰ ਦੀ ਹੱਦ ਦੇ ਉੱਤੇ ਖੜ੍ਹੇ ਹਾਂ। ਇੱਧਰ ਸਾਡੇ ਡੇਰਾ ਬਾਬਾ ਨਾਨਕ ਹੈ, ਇੱਧਰ ਅਜਨਾਲਾ ਆ। ਆ ਪਿਛਲੇ ਪਾਸੇ ਆਪਣੇ ਰਾਵੀ ਦਰਿਆ ਆਪਣੇ ਵਗ ਰਿਹਾ। ਹਰ ਵਾਰ ਰਾਵੀ ਦਰਿਆ 'ਚ ਜਦੋਂ ਪਾਣੀ ਚੜ੍ਹਦਾ ਸੀਗਾ ਤੇ ਇਸ ਏਰੀਏ ਦੀਆਂ ਸਾਡੀਆਂ ਬਹੁਤ ਫਸਲਾਂ ਜਿਹੜੀਆਂ ਬਰਬਾਦ ਹੋ ਜਾਂਦੀਆਂ, ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਸੀ, ਕਰੋੜਾਂ ਰੁਪਈਏ ਦੀਆਂ ਫਸਲਾਂ ਨਸ਼ਟ ਹੋ ਜਾਂਦੀਆਂ ਸੀਗੀਆਂ। ਤੇ ਮੈਂ ਦੋ ਸਾਲ ਪਹਿਲਾਂ ਜਦੋਂ ਬਹੁਤ ਪਾਣੀ ਆਇਆ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਨੂੰ ਕਹਿੰਦੇ ਕਿ ਇਹ ਕਿਉਂ ਉੱਥੇ ਪਾਣੀ ਆਉਂਦਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਉੱਥੇ ਇੱਕ ਪੁਲ ਬਣਨ ਵਾਲਾ ਜੀ, ਜੇ ਉਹ ਪੁਲ ਬਣ ਜੇ ਤੇ ਸਾਡੀ ਕਾਇਆ ਕਲਪ ਹੋ ਸਕਦੀ ਹੈ, ਸਾਡਾ ਏਰੀਆ ਜਿਹੜਾ ਬਚ ਸਕਦਾ। ਸੋ ਉਹਨਾਂ ਨੇ ਆਪਾਂ ਨੂੰ ਗਿਆਰਾਂ ਕਰੋੜ ਰੁਪਈਆ ਦਿੱਤਾ ਇਸ ਪੁਲ ਵਾਸਤੇ, ਤੇ ਅੱਗੇ ਸੜਕ ਵੀ ਜਿਹੜੀ ਉਹ ਵੀ ਅਸੀਂ ਥੋੜ੍ਹੀ ਵੱਡੀ ਵੀ ਕੀਤੀ ਹੈ, ਉਹਦੀ ਰਿਪੇਅਰ ਵੀ ਕੀਤੀ ਹੈ। ਇਹ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਇਹਨੂੰ ਪੰਦਰਾਂ ਜੁਲਾਈ ਤੱਕ ਖੋਲ੍ਹ ਦਿਆਂਗੇ। ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਕੰਪਲੀਟ ਹੋ ਗਿਆ ਸਾਰਾ ਹੀ। ਅਸੀਂ ਇਹਦੇ ਦੋਵੇਂ ਪਾਸੇ ਰੋਡ ਜਿਹੜੀ ਬਣਨ ਵਾਲੀ ਰਹਿ ਗਈ ਉਹ ਬਣਾ ਕੇ ਇਹਨੂੰ ਜਦੋਂ ਖੋਲ੍ਹ ਦਾਂਗੇ ਤਾਂ ਹੁਣ ਸਾਨੂੰ ਜਿਹੜਾ ਕੋਈ ਖਤਰਾ ਨਹੀਂ ਹੈ ਕਿ ਇੱਥੇ ਪਾਣੀ 'ਚ ਸਾਡੇ ਕਿਸਾਨ ਰਹਿ ਜਾਣਗੇ ਜਾਂ ਕੋਈ ਲੇਬਰ ਵਾਲੇ। ਪਿਛਲੀ ਵਾਰ ਅਸੀਂ ਬੜੀਆਂ ਔਖੀਆਂ ਲੇਡੀਜ਼ ਵਿਚਾਰੀਆਂ ਜਿਹੜੀਆਂ ਕੰਮ ਕਰਨ ਗਈਆਂ ਸੀਗੀਆਂ, ਉਹਨਾਂ ਨੂੰ ਬੜਾ ਔਖਾ ਅੱਗੋਂ ਪਾਣੀ 'ਚੋਂ ਕੱਢ ਕੇ ਲਿਆਂਦਾ ਸੀਗਾ।
ਫਸ ਜਾਂਦੇ ਸੀ, ਪੰਜ ਪਾਰ ਫਸ ਜਾਂਦੇ।
ਸੋ ਮੈਂ ਅੱਜ ਇਹ ਵੇਖਣ ਆਇਆ ਸੀ ਹੜ੍ਹਾਂ ਦਾ, ਕਿਉਂਕਿ ਅੱਗੇ ਮੌਸਮ ਆ ਗਿਆ, ਉਹਦੇ ਅਗਾਊਂ ਪ੍ਰਬੰਧਾਂ ਨੇ ਮੇਰੇ ਨਾਲ ਐਸਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਬੀਡੀਓ, ਸਾਰੇ ਅਫਸਰ ਨੇ, ਸਾਰਿਆਂ ਨੂੰ ਮੈਂ ਲੈ ਕੇ ਆਇਆ ਕਿਉਂਕਿ ਇਹ ਐਡਵਾਂਸ ਸਾਨੂੰ ਇਹਨਾਂ ਚੀਜ਼ਾਂ ਦਾ ਪ੍ਰਬੰਧ ਜਿਹੜਾ ਕਰ ਲੈਣਾ ਚਾਹੀਦਾ। ਸੋ ਮੈਂ ਆਪਣੀ ਟੀਮ ਦਾ ਵੀ, ਅਫਸਰਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬੜੇ ਟਾਈਮ ਦੇ ਵਿੱਚ ਇਸ ਪੁਲ ਨੂੰ ਜਿਹੜਾ ਤਿਆਰ ਕੀਤਾ, ਬਹੁਤ ਤੇਜ਼ੀ ਨਾਲ ਤਿਆਰ ਕੀਤਾ। ਸੋ ਮੈਨੂੰ ਲੱਗਦਾ ਕਿ ਹੁਣ ਇਸ ਏਰੀਏ 'ਚ ਹੜ੍ਹਾਂ ਦੀ ਜਿਹੜੀ ਆ ਉਹ ਮਾਰ ਤੋਂ ਅਸੀਂ ਬਚ ਜਾਂਗੇ। ਬਾਕੀ ਕੁਦਰਤ ਤੇ ਚਲੋ ਕੁਦਰਤੀ ਹੈ, ਕੋਈ ਜ਼ਿਆਦਾ ਹੀ ਆ ਜੇ ਕੰਮ ਤਾਂ ਫਿਰ ਤਾਂ ਵੱਖਰੀ ਗੱਲ ਹੈ, ਪਰ ਨਹੀਂ ਤੇ ਮਤਲਬ ਮੈਨੂੰ ਲੱਗਦਾ ਕਿ ਹੁਣ ਕਿਰਪਾ ਹੋ ਜਾਊਗੀ, ਕਿਉਂਕਿ ਜਦੋਂ ਮੈਂ ਐਮ ਐਲ ਏ ਬਣਿਆ ਸੀ ਤੇ ਐਮ ਪੀ ਮੰਤਰੀ ਬਣਿਆ ਸੀਗਾ ਤੇ ਲੋਕਾਂ ਨੇ ਮੈਨੂੰ ਬਹੁਤ ਕਿਹਾ ਜੀ ਕਿ ਆਹ ਇੱਕ ਪੁਲ ਜਿਹਾ ਬਣਾ ਦਿਓ, ਇਹ ਬਣਦਾ ਹੀ ਨਹੀਂ ਜੀ। ਮੈਨੂੰ ਕਹਿੰਦੇ ਪੰਜਾਹ ਸਾਲ ਹੋ ਗਏ ਜੀ ਇਹ ਪੁਲ ਨਹੀਂ ਬਣਦਾ। ਮੈਂ ਕਿਹਾ ਬਣਦਾ ਕਿਉਂ ਨਹੀਂ ਯਾਰ, ਕਿਸੇ ਨੇ ਬਣਾਇਆ ਹੀ ਨਹੀਂ, ਬਣਨਾ ਕੀ ਸੀਗਾ। ਸੋ ਆਪਾਂ ਇੱਕ ਇਹ ਪੁਲ ਬਣਾਇਆ, ਦੋ ਆਪਾਂ ਪਲਟੂਨ ਬ੍ਰਿਜ ਬਣਾਏ ਕਾਲੀ ਰਾਵੀ ਦੇ ਉੱਤੇ, ਇਸੇ ਕਰਕੇ ਬਣਾਇਆ ਕਿ ਜਿਹੜੇ ਪਾਰ ਸਾਡੇ ਕਿਸਾਨ ਨੇ ਉਹ ਵਧੀਆ ਖੇਤੀ ਕਰ ਸਕਣ, ਚੰਗੀ ਵਾਹੀ ਕਰ ਸਕਣ। ਇਹਨਾਂ ਪੁਲਾਂ ਦੇ ਕਰਕੇ ਹੁਣ ਜ਼ਮੀਨ ਦਾ ਰੇਟ ਤੇ ਜਿਹੜਾ ਇੱਥੇ ਤੁਸੀਂ ਦੇਖਿਓ ਸਾਡੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੁੰਦਾ।
ਤੇ ਕਿੰਨਾ ਕੁ ਪਿੰਡਾਂ ਨੂੰ ਲਾਭ ਪਹੁੰਚੇਗਾ?
ਇਹਦਾ ਬੜਾ ਲਾਭ। ਅਗਲੇ ਪਾਸੇ ਤੁਹਾਨੂੰ ਮੈਂ ਦੱਸਿਆ ਵੀ ਇੱਧਰ ਦੀ ਲੰਘ ਕੇ ਅੱਗੇ ਆਪਾਂ ਡੇਰੇ ਬਾਬੇ ਨਾਨਕ ਨੂੰ ਜੁੜ ਜਾਂਦੇ ਹਾਂ। ਆਓ ਅੱਗੇ ਮਤਲਬ ਜਿਹੜਾ ਬੜੇ ਬੜੇ ਪਿੰਡ ਨੇ ਅੱਗੇ ਬਹੁਤ ਜ਼ਮੀਨ ਹੈ ਆਪਣੀ, ਉਹ ਸਾਰੇ ਰਾਵੀ ਦਰਿਆ ਤੋਂ ਅੱਗੇ ਸਾਰੇ ਇਲਾਕੇ ਨੂੰ ਬਹੁਤ ਜਿਹੜਾ ਫਾਇਦਾ ਹੋਊਗਾ। ਉਹ ਜਿਹੜਾ ਸਭ ਤੋਂ ਜ਼ਿਆਦਾ ਹੈ ਸਾਡੇ ਦੇਸ਼ ਨੂੰ ਫਾਇਦਾ ਹੋਊਗਾ। ਸਾਡੇ ਸੁਰੱਖਿਆ ਜਿਹੜੇ ਜਵਾਨ ਨੇ ਬੀ ਐਸ ਐਫ ਵਾਲੇ, ਫੌਜ ਵਾਲੇ, ਉਹਨਾਂ ਨੂੰ ਅੱਗੇ ਜਿਹੜਾ ਅੱਗੇ ਫੌਜ ਦੀਆਂ ਤੇ ਬੀ ਐਸ ਐਫ ਦੀਆਂ ਚੌਂਕੀਆਂ ਨੇ ਤੇ ਉਹਨਾਂ ਦਾ ਰੋਜ਼ ਆਵਾਜਾਈ ਦਾ ਵਿਚਾਰੇ ਉਹ ਬੜੇ ਤੰਗ ਹੋ ਜਾਂਦੇ ਹੜ੍ਹਾਂ ਦੇ ਵਿੱਚ, ਉਹ ਉਹਨਾਂ ਦਾ ਵੀ ਮਤਲਬ ਜਿਹੜਾ ਕੰਮ ਮਤਲਬ ਸਕਦਾ।
ਅਕਸਰ ਹੀ ਫਸਲਾਂ ਦਾ ਨੁਕਸਾਨ ਹੋ ਜਾਂਦਾ ਸੀ, ਇਸ ਸਮੇਂ ਦੇਖ ਰਹੇ ਹਾਂ ਕਿ ਕਾਫੀ ਹਰਿਆਲੀ ਆ।
ਮੈਂ ਹਰਿਆਲੀ ਐਰਕਾ ਨਹੀਂ ਹੋਊਗਾ, ਤੁਸੀਂ ਦੇਖ ਲਓ ਐਰਕਾ ਫਸਲਾਂ ਦਾ ਬਿਲਕੁਲ ਨਹੀਂ ਹੋਊਗਾ, ਕਿਉਂਕਿ ਪਾਣੀ ਦੀ ਕੋਈ ਪ੍ਰੋਬਲਮ ਇੱਥੇ ਨਹੀਂ ਆਊਗੀ।
ਸੋ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਆਪਣੇ ਅਫਸਰਾਂ ਦੇ, ਮੰਡੀ ਬੋਰਡ ਵਾਲੇ ਸਾਥੀਆਂ ਦੀ, ਐਸਸੀ ਸਾਹਿਬ ਦੀ, ਐਕਸੀਅਨ ਸਾਹਿਬ ਸਾਰੇ ਆਏ, ਐਸਡੀਓ ਸਾਹਿਬ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਪੁਲ ਨੂੰ ਜਿਹੜਾ ਤਿਆਰ ਕੀਤਾ। ਸੋ ਮੈਂ ਮੈਂ ਸਮਝਦਾ ਕਿ ਜਿਹੜਾ ਲੋਕਾਂ ਦੇ ਨਾਲ ਅਸੀਂ ਵਾਅਦੇ ਕੀਤੇ ਸੀਗੇ, ਉਹ ਲਗਭਗ ਅਸੀਂ ਆਪਣੇ ਪੂਰੇ ਕਰ ਰਹੇ ਹਾਂ। ਮੈਂ ਤਾਂ ਇਹ ਨਾਲੇ 'ਚ ਵਾਅਦੇ ਵੀ ਨਹੀਂ ਕੀਤੇ, ਉਹ ਵੀ ਪੂਰੇ ਕਰਨ ਲੱਗਾ। ਜਿਹੜੀਆਂ ਮੈਂ ਗੱਲਾਂ ਨਹੀਂ ਲੋਕਾਂ ਨੂੰ ਕਹੀਆਂ, ਉਹ ਵੀ ਆਪਾਂ ਪੂਰੀਆਂ ਕਰਨ ਲੱਗੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਜਿਹੜਾ ਕਿਸਾਨਾਂ ਦਾ ਤੇ ਸਾਡੇ ਲੋਕਾਂ ਦਾ, ਮਜ਼ਦੂਰਾਂ ਦਾ ਜਿਹੜਾ ਉਹ ਭਲਾ ਹੋ ਜਾਏ।
ਅੱਜ ਵੇਖੋ ਜੀ, ਜੋ ਮੰਤਰੀ ਸਾਹਿਬ ਪੁਲ ਨੂੰ ਦੇਖਣ ਆਏ ਨੇ, ਇਹ ਤੇਈ ਦੇ ਵਿੱਚ ਇਹਨਾਂ ਨੇ ਇਹਦਾ ਚੌਵੀ 'ਚ ਉਦਘਾਟਨ ਕੀਤਾ ਸੀ ਤੇ ਬਹੁਤ ਜਲਦੀ ਜਿਹੜਾ ਇਹਨੂੰ ਤਿਆਰ ਕਰ ਦਿੱਤਾ ਵਾ। ਇਸ ਦਾ ਫਾਇਦਾ ਜਿਹੜਾ ਵਾ ਬਹੁਤ ਜ਼ਿਆਦਾ ਹੋਣਾ। ਇੱਕ ਜ਼ਿਮੀਂਦਾਰਾਂ ਨੂੰ ਨਿਰਾ ਫਾਇਦਾ ਨਹੀਂ ਹੋਣਾ, ਜਿਹੜੀ ਸਾਡੀ ਆਰਮੀ ਹੈ ਤੇ ਬੀਐਸਐਫ ਆ, ਉਹਨਾਂ ਨੂੰ ਬੜਾ ਔਖਿਆਈ ਸੀ ਜਦੋਂ ਪਾਣੀ ਆ ਜਾਂਦਾ ਸੀ, ਤੇ ਉਹਦੇ ਮੁਤਾਬਕ ਬੀਐਸਐਫ ਤੇ ਫੌਜ ਨੂੰ, ਆਰਮੀ ਨੂੰ ਜਿਹੜੀ ਸਾਡੀ ਰਾਖੀ ਕਰ ਰਹੇ ਨੇ, ਉਹਨਾਂ ਨੂੰ ਬਹੁਤ ਇਹ ਪੁਲ ਦਾ ਜਿਹੜਾ ਵਾ ਬਹੁਤ ਵਧੀਆ ਉਪਰਾਲਾ ਮੰਤਰੀ ਸਾਹਿਬ ਨੇ ਕਰਕੇ, ਜੋ ਮੁੱਖ ਮੰਤਰੀ ਸਾਹਿਬ ਕੋ ਕੋਈ ਗਿਆਰਾਂ ਕਰੋੜ ਰੁਪਈਆ ਲਿਆ ਕੇ ਸਾਡੀਆਂ ਨਾਲ ਸੜਕਾਂ ਵੀ ਬਣ ਗਈਆਂ ਨੇ ਤੇ ਪੁਲ ਬਣਨਾ ਜ਼ਿਮੀਂਦਾਰਾਂ ਨੂੰ ਤੇ ਆਰਮੀ ਨੂੰ ਜਿਹੜਾ ਵਾ ਬੜਾ ਇਹਦਾ ਫਾਇਦਾ।
ਕਿੰਨੇ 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 ਕੁ ਪਿੰਡ ਨੇ ਤੇ ਕਿੰਨੇ ਕੁ ਅੱਗੇ ਜਿਹੜੀ ਜ਼ਮੀਨ ਸੀ?
ਜ਼ਮੀਨ ਤੇ ਕਾਫੀ ਹੈ ਜੀ, ਜ਼ਮੀਨ ਦੇ ਕੋਈ ਦਸ ਪੰਦਰਾਂ ਹਜ਼ਾਰ ਕਿੱਲਾ ਸਾਡੀ ਜਿਹੜੀ ਹੈਗੀ ਹੈ ਜ਼ਮੀਨ। ਗੁਰਦਾਸਪੁਰ ਦੀ ਵੱਖਰੀ ਜ਼ਮੀਨ ਆ, ਸਾਡੇ ਆਪਣਾ ਪਿੰਡ ਜਿਹੜੇ ਹੈਗੇ ਬੇਚਰਾਗ ਨੇ, ਉਹ ਡੇਰੇ ਨੇ, ਛੇ ਸੱਤ ਬੇਚਰਾਗ ਪਿੰਡ ਹੀ ਹੈਗੇ ਜਿਨ੍ਹਾਂ ਦੀ ਜ਼ਮੀਨ ਹੈ ਸਾਰੀ। ਤੇ ਗੁਰਦਾਸਪੁਰ ਦੇ ਪਿੰਡ ਜਿਹੜੇ ਆ ਉਹ ਮੌਜੂਦ ਹੈ ਇੱਥੇ ਘਣੀਆਂ, ਉਹਨਾਂ ਨੂੰ ਵੀ ਬੜੀ ਤੰਗੀ ਆਉਂਦੀ ਸੀ। ਦੋਵਾਂ ਜ਼ਿਲ੍ਹਿਆਂ ਨੂੰ ਆਪਣਾ ਗੁਰਦਾਸਪੁਰ ਤੇ ਅੰਮ੍ਰਿਤਸਰ ਨੂੰ ਇਹ ਪੁਲ ਵੱਜਣ ਨਾਲ ਤੇ ਆਰਮੀ ਨੂੰ ਜਿਹੜਾ ਬਹੁਤ ਫਾਇਦਾ ਹੋਇਆ ਵਾ। ਅਸੀਂ ਮੰਤਰੀ ਸਾਹਿਬ ਦਾ ਜਿਹੜਾ ਵਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੇ ਇੱਕ ਵੇਖੋ ਜਿਹੜਾ ਸਾਨੂੰ ਬਿਨਾਂ ਪੁੱਛੇ ਅਸੀਂ ਮੰਗ ਵੀ ਨਹੀਂ ਕੀਤੀ, ਅਸੀਂ ਤੇ ਬੇੜੀਆਂ ਕਹਿੰਦੇ ਨੇ, ਮੰਤਰੀ ਸਾਹਿਬ ਬੇੜੀਆਂ ਦੇ ਦਿਓ, ਭੰਦ ਕੱਢਣਾ ਵਾ, ਤੇ ਉਹਨਾਂ ਨੇ ਆਪਣੀ ਸੋਚ ਨਾਲ ਸੋਚ ਕੇ ਪੁਲ ਜਿਹੜਾ ਵਾ ਉਹਨੂੰ ਤਿਆਰ ਕਰਾ ਦਿੱਤਾ ਵਾ। ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਸਰਕਾਰ ਦਾ, ਜਿਹੜਾ ਸਰਕਾਰ ਕੋ ਮੁੱਖ ਮੰਤਰੀ ਸਾਹਿਬ ਕੋ ਇਹਨਾਂ ਨੇ ਇੰਨੀ ਗ੍ਰਾਂਟ ਲਿਆ ਕੇ ਤੇ ਆਪਣਾ ਪੁਲ ਜਿਹੜਾ ਸਾਡਾ ਤਿਆਰ ਕੀਤਾ ਵਾ। ਅਸੀਂ ਇਹੋ ਹੀ, ਕਿਉਂਕਿ ਇਹ ਧਰਤੀ ਜਿਹੜੀ ਆ ਗੁਰੂ ਨਾਨਕ ਦੇਵ ਜੀ ਇਸ ਰਸਤੇ ਥਾਣੀ ਜੋ ਸਾਡੇ ਬਾਬਾ ਬੁੱਢਾ ਸਾਹਿਬ ਦੀ ਆਪਣਾ ਸੋਹ ਪ੍ਰਾਪਤ ਜਿੱਥੇ ਸੰਸਕਾਰ ਹੋਇਆ ਬਾਬਾ ਬੁੱਢਾ ਸਾਹਿਬ ਆ, ਉਹਨਾਂ ਦੇ ਚਰਨ ਲੰਘਦੇ।